ਮੇਰਾ ਸੌ ਕਿਲੋ ਸੀਗਾ ਜੀ।
ਕੁਆਂਟਲ weight ਲੋਕ ਕੀ ਕਹਿੰਦੇ ਸੀ ਉਦੋਂ?
ਲੋਕ ਕਹਿੰਦੇ ਸੀ ਕਿਹੜੀ ਚੱਕੀ ਦਾ ਆਟਾ ਖਾਂਦੇ ਹੋ, ਕਿਉਂਕਿ ਮੇਰੇ ਹਸਬੈਂਡ ਪਤਲੇ ਨੇ ਜੀ। ਇਹ ਕਹਿੰਦੇ ਵੀ ਇਹਦਾ ਵੀ ਮੇਰੇ ਉਹਨਾਂ ਨੂੰ ਕਹਿੰਦੇ ਸੀਗੇ ਵੀ ਇਹਨਾਂ ਦਾ ਵੀ ਘਟਾ ਲਓ, ਵੀ ਕਿਹੜੀ ਚੱਕੀ ਦਾ ਆਟਾ ਖਿਲਾਉਂਦੇ ਹੋ ਤੁਸੀਂ।
ਅੱਛਾ, ਠੀਕ ਹੈ।
ਹਾਂਜੀ, ਦੇ ਸਕਦੇ ਹਾਂ, ਹਾਂਜੀ।
ਬੱਚੇ ਪੀ ਕੇ ਦਿਖਾਈ ਇੱਕ ਵਾਰੀ। ਇਹ ਚੀਜ਼ਾਂ ਪਤਾ ਕਿਉਂ ਕਰ ਰਿਹਾ? ਕਈਆਂ ਦੇ ਮਨ ਦੇ ਵਿੱਚ ਇਹ ਡਾਊਟ ਹੁੰਦਾ ਯਾਰ ਵੀ ਸਾਡੇ ਬੱਚੇ ਦੀ ਕੱਲ੍ਹ ਨੂੰ ਸਿਹਤ ਸੂਤ ਨਾ ਖਰਾਬ ਹੋ ਜੇ, ਆਹ ਗੁੜੀਆ ਨੇ ਸਾਰਾ ਪੀ ਲਿਆ।
ਹਾਂਜੀ।
ਇਹਦੇ ਫਾਇਦੇ ਕੀ ਹੁੰਦੇ ਨੇ? ਇੱਕ ਤਾਂ ਕੱਦ ਕੁੱਦ ਕਿਸੇ ਦਾ ਘੱਟ ਰਿਹਾ ਹੋਵੇ ਉਹ ਵੀ ਵਧਾ ਦੂਗਾ ਜੀ।
ਹਾਂਜੀ ਹਾਂਜੀ ਇੱਕ weight ਵੱਧਦਾ ਜੀ ਇਹਦੇ ਨਾਲ ਬੱਚੇ ਦਾ, ਇੱਕ ਹਾਈਟ ਵੀ ਇੰਕਰੀਜ਼ ਹੁੰਦੀ, ਜਿਵੇਂ ਕਾਫੀ ਕਸਟਮਰ ਕਹਿ
ਹਾਂ, ਕੈਂਚੀ ਮੇ ਲੱਭੀ ਨਹੀਂ ਆਪਾਂ ਨੂੰ, ਚਾਕੂ ਨਾਲੇ ਕੱਟਾਂਗੇ, ਪਰ ਕੱਟਾਂਗੇ ਜ਼ਰੂਰ। ਫੜੋ ਜੀ ਇੱਕ ਵਾਰੀ ਉੱਪਰੋਂ।
ਹਾਂਜੀ।
ਲਓ ਵੀ, ਪਾਣੀ 'ਚ ਘੋਲਣਾ ਜੀ ਇਸ ਤਰੀਕੇ ਨਾਲ ਹੈ, ਤੇ ਉਸ ਤੋਂ ਬਾਅਦ ਪੀ ਲੈਣਾ ਬਸ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਲਓ ਬਾਈ, ਇਹ ਤੁਹਾਨੂੰ ਪੀ ਕੇ ਦਿਖਾਓ ਜੀ।
ਹਾਂਜੀ।
ਤੁਸੀਂ ਕਹਿ ਰਹੇ ਹੋ ਵੀ ਅਸੀਂ ਯੂਜ਼ ਕਰ ਰਹੇ ਹਾਂ, ਲੈ ਰਹੇ ਹਾਂ, ਪੀ ਕੇ ਦਿਖਾਓ। ਲਓ ਬਾਈ, ਸਾਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇੱਕ ਇਹੋ ਜਿਹੇ ਪਰਿਵਾਰ ਕੋਲ ਪਹੁੰਚਾਂਗੇ, ਇੱਕ ਤੁਹਾਨੂੰ ਰਿਜ਼ਲਟ ਦਿਖਾਉਣ ਲੱਗਿਆ। ਪਹਿਲਾਂ ਤਾਂ ਜਿਹੜੇ ਇਹ ਚੀਜ਼ ਸੁਣ ਸੁਣ ਕੇ ਅੱਕ ਗਏ, ਇੱਕ ਤਾਂ ਤੁਸੀਂ ਜਦੋਂ ਲੰਘਦੇ ਹੋਵੋਗੇ ਓਏ ਮੋਟਿਆ ਐਂ ਕਹਿੰਦਾ ਨਾ, ਜਾਂ ਮੋਟੀ ਕਹਿੰਦੇ ਨੇ, ਤਾਂ ਉਹ ਵਰਡ ਬਹੁਤ ਬੁਰਾ ਲੱਗਦਾ।
ਜੋ ਤਾਂ ਕੋਲੋਂ ਹੋਇਆ ਪੁੱਤ, ਕੋਲੋਂ ਹੋਇਆ, ਕੋਲੋਂ।
ਇਹ ਉਹਨਾਂ ਨੂੰ ਬੁਰਾ ਲੱਗੂਗਾ ਜੋ ਐਕਚੁਅਲ ਦੇ ਵਿੱਚ ਅੱਜ ਦੀ ਕਹਾਣੀ ਹੈਗੇ ਨੇ। ਇੱਕ ਤਾਂ ਉਹ ਆਪਣੀ ਵੀਡੀਓ ਦੇਖ ਲੈਣ, ਇੱਕ ਜਿਨ੍ਹਾਂ ਦੇ ਜਵਾਕਾਂ ਦਾ ਕੱਦ ਕਾਠ ਨਹੀਂ ਵੱਧਦਾ ਜਾਂ ਥੋੜ੍ਹੇ ਜਿਹੇ ਪਤਲੇ ਪੁਤਲੇ ਰਹਿ ਜਾਂਦੇ ਨੇ ਉਹ ਵੀ ਦੇਖ ਲੈਣ, ਇੱਕ ਜਿਨ੍ਹਾਂ ਨੂੰ ਸਕਿਨ ਦੀ ਕੋਈ ਵੀ ਪ੍ਰੋਬਲਮ ਹੈ। ਆਹ ਤਿੰਨ ਜਣੇ ਆਪਣੀ ਵੀਡੀਓ ਦੇਖ ਲਓ। ਮੈਂ ਤਾਂ ਤੁਹਾਨੂੰ ਪਹਿਲਾਂ ਪ੍ਰੂਫ ਚੈੱਕ ਕਰਾਉਂਗਾ। ਇੱਕ ਫੋਟੋ ਹੈ ਮੇਰੇ ਹੱਥ ਦੇ ਵਿੱਚ, ਸਭ ਤੋਂ ਪਹਿਲਾਂ ਫੋਟੋ ਵਾਲਾ ਬੰਦਾ ਪਛਾਣੋ ਆ ਤਿੰਨਾਂ ਚੋਂ ਹੈ ਕੌਣ ਹੈ। ਤੁਸੀਂ ਮਾੜਾ ਮੋਟਾ ਥੋੜਾ ਜਿਹਾ ਲੱਗੂਗਾ ਕਿ ਆਹ ਹੈ। ਇਹ ਐਂ ਦੱਸੋ ਜੀ, ਪਹਿਲਾਂ ਹੱਥ ਦੇ ਵਿੱਚ ਫੋਟੋ ਫੜ ਲਓ, ਕਿੰਨੇ ਨੂੰ ਯਕੀਨ ਨਹੀਂ ਹੋਣਾ ਤੁਹਾਡੀ ਫੋਟੋ ਹੈ ਇਹ?
ਹਾਂ ਹਾਂਜੀ, ਮੇਰੀ ਹੈ ਜੀ।
ਪੱਕੀ ਤੁਹਾਡੀ ਹੈ ਜੀ? ਕਿੰਨੇ ਸਾਲ ਪਹਿਲਾਂ ਦੀ ਫੋਟੋ ਹੈ ਇਹ?
ਹਾਂਜੀ ਹਾਂਜੀ। ਇਹ ਮੇਰੇ ਇੱਕ ਸਾਲ ਪਹਿਲਾਂ ਦੇ ਜੀ।
ਇੱਕ ਸਾਲ ਪਹਿਲਾਂ। ਵਜਨ ਕਿੰਨਾ ਸੀ ਇਹਦੇ ਵਿੱਚ ਫੋਟੋ 'ਚ ਜੀ?
ਇਹ 'ਚ ਸਾਢੇ ਤਿੰਨ ਮਹੀਨਿਆਂ 'ਚ ਮੈਂ ਤੀਹ ਕਿੱਲੋ ਘਟਾਇਆ, ਮਤਲਬ ਮੇਰਾ ਸੌ ਕਿੱਲੋ ਸੀਗਾ ਜੀ।
ਕੁਆਂਟਲ weight ਲੋਕ ਕੀ ਕਹਿੰਦੇ ਸੀ ਉਦੋਂ?
ਲੋਕ ਕਹਿੰਦੇ ਸੀ ਕਿਹੜੀ ਚੱਕੀ ਦਾ ਆਟਾ ਖਾਂਦੇ ਹੋ, ਕਿਉਂਕਿ ਮੇਰੇ ਹਸਬੈਂਡ ਪਤਲੇ ਨੇ ਜੀ। ਇਹ ਕਹਿੰਦੇ ਵੀ ਇਹਦਾ ਵੀ ਮੇਰੇ ਉਹਨਾਂ ਨੂੰ ਕਹਿੰਦੇ ਸੀਗੇ ਵੀ ਇਹਨਾਂ ਦਾ ਵੀ ਘਟਾ ਲਓ, ਵੀ ਕਿਹੜੀ ਚੱਕੀ ਦਾ ਆਟਾ ਖਿਲਾਉਂਦੇ ਹੋ ਤੁਸੀਂ।
ਅੱਛਾ, ਠੀਕ ਹੈ।
ਹਾਂਜੀ।
ਤੇ ਇੱਕ ਸਾਲ ਪਹਿਲਾਂ ਦੀ ਫੋਟੋ ਤੁਹਾਡੇ ਸਾਹਮਣੇ, ਅੱਜ ਜੇ ਲਾਈਵ ਕਰੋਗੇ ਤੁਹਾਡੇ ਸਾਹਮਣੇ ਹੈ। ਸਾਢੇ ਤਿੰਨ ਮਹੀਨਿਆਂ ਦੇ ਵਿੱਚ ਤੀਹ ਕਿਲੋ weight ਤੋਰਿਆ। ਇਹ ਗੱਲ ਅੱਜ ਤੋਂ ਸਾਲ ਪਹਿਲਾਂ ਦੀ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਉਸ ਤੋਂ ਬਾਅਦ ਵਜਨ ਵਧਿਆ ਹੋਵੇ ਜੀ?
ਨਹੀਂ, ਵਧਿਆ ਨਹੀਂ ਜੀ। ਉਹ ਤੋਂ ਬਾਅਦ ਆਪਾਂ ਡਾਈਟ ਦਿੰਦੇ ਹਾਂ ਮੇਨਟੇਨੈਂਸ ਦੀ, ਤਾਂ ਆਪਾਂ ਡਾਈਟ ਨਾਲ ਮੇਨਟੇਨ ਕਰਿਆ ਹੋਇਆ ਜੀ।
ਹਾਂਜੀ।
ਮੈਂ ਖੁਦ ਦਾ ਆਪਣਾ weight maintain ਕਰਿਆ ਹੋਇਆ। ਕਾਫੀ ਜਿਹੜੇ ਸਾਡੇ ਕਸਟਮਰ ਨੇ ਉਹਨਾਂ ਦਾ ਵੀ ਮੇਨਟੇਨੈਂਸ ਦਾ ਕਰ।
ਚਲੋ ਕਿੰਨੇ ਟਾਈਮ ਜਿੰਮ ਲਾਈਏ ਜੀ ਦੱਸੋ ਪਹਿਲਾਂ ਤਾਂ?
ਜਿੰਮ ਨਹੀਂ ਜੀ ਲਾਉਣੀ ਪੈਂਦੀ ਜਿੰਮ।
ਕਿਸੇ ਤਰ੍ਹਾਂ ਦਾ ਕੋਈ ਤੁਸੀਂ ਦੂਰ ਦੂਰ ਭੱਜਣ ਰੇਸਾਂ ਰੂਸਾਂ ਲਾਈਆਂ ਹੋਣਾ?
ਨਹੀਂ ਨਹੀਂ ਨਹੀਂ, ਕੁਛ ਨਹੀਂ ਜੀ, ਕੁਛ ਨਹੀਂ। ਸਿਰਫ ਥੋੜ੍ਹੀ ਬਾਟੀ ਜਿੰਨੀ ਕੁ ਤੁਹਾਡੀ ਬਾਡੀ ਅਲਾਊਡ ਆ ਜੀ, ਉਨੇ ਕੁ ਤੁਸੀਂ ਵਾਕ ਕਰ ਸਕਦੇ ਹੋ।
ਓਕੇ।
ਜਿੱਦਾਂ ਹੁਣ ਆਪਣੇ ਕੋਲ ਬਜ਼ੁਰਗ ਵੀ ਲੈ ਰਹੇ ਨੇ, ਉਹ ਨਹੀਂ ਵਾਕ ਕਰ ਸਕਦਾ, ਆਪਾਂ ਉਹਨੂੰ ਖਾਂਦੇ ਪੀਂਦੇ ਹੀ weight ਘਟਾਉਂਦੇ ਆ ਜੀ ਉਹਨਾਂ ਦਾ।
ਮੇਨ ਕਾਰਨ ਕੀ ਹੁੰਦਾ ਜਦੋਂ ਆਪਣਾ ਵਜਨ ਵੱਧਦਾ? ਦੋ ਕਾਰਨ ਹੈ ਸਭ ਤੋਂ ਵੱਡੇ। ਇੱਕ ਤਾਂ ਆਪਾਂ ਖਾਣਾ ਪੀਣਾ ਕੰਟਰੋਲ ਨਹੀਂ ਹੁੰਦਾ, ਖਾਈ ਜਾਂਦੇ ਆ ਜੀ।
ਹਾਂਜੀ ਹਾਂਜੀ।
ਦੂਜਾ ਕੋਈ ਨਾ ਕੋਈ ਸਰੀਰ ਨੂੰ ਬਿਮਾਰੀ ਲੱਗ ਜਾਂਦੀ, ਚਰਬੀ ਚੁਰਬੀ ਵੱਧ ਜਾਂਦੀ ਹੈ। ਆ ਦੋ ਕਾਰਨ ਹੈ।
ਹਾਂਜੀ ਹਾਂਜੀ।
ਵਜਨ ਜੇ ਵਧਿਆ ਖਾਣੇ ਪੀਣੇ ਕਰਕੇ, ਖਾਣਾ ਪੀਣਾ ਹੀ ਕੰਟਰੋਲ ਕਰਨਾ ਪਊਗਾ, ਠੀਕ ਹੈ।
ਹਾਂਜੀ ਹਾਂਜੀ।
ਉਦੋਂ ਬਾਅਦ ਤੁਹਾਡਾ ਵਜਨ ਟੁੱਟਣਾ ਸ਼ੁਰੂ ਹੋਊਗਾ। ਮੇਨ ਚੀਜ਼ ਇਹੀ ਹੈ ਜੀ।
ਹਾਂਜੀ, ਇਹਦੇ 'ਚ ਜੀ ਆਪਾਂ ਇੱਕ ਇਹ ਵੀ ਆ ਵੀ ਆਪਾਂ ਕਾਫੀ ਲੋਕ ਕਹਿੰਦੇ ਨੇ ਬੋਰਿੰਗ ਨਾ ਡਾਈਟ ਹੋਵੇ, ਆਪਾਂ ਇਹ 'ਚ ਗੋਲ ਗੱਪੇ, ਸੈਂਡਵਿਚ, ਆਲੂ ਵਾਲੇ ਪਰੌਂਠੇ ਇਹ ਵੀ ਦਿੰਦੇ ਆ ਜੀ ਡਾਈਟ ਦੇ ਵਿੱਚ।
ਹਾਂਜੀ।
ਤੇ ਜਿਹੜਾ ਤੁਸੀਂ ਮਤਲਬ ਘਰ ਦਾ ਖਾਣਾ ਤਾਂ ਖਾਧੀ ਖਾਧਾ, ਨਾਲ ਕੀ ਖਾਧਾ ਜੀ ਇਹਦੇ?
ਹਾਂਜੀ ਹਾਂਜੀ ਨਾਲ ਆਪਾਂ ਇਹ ਵੀ ਆਲੂ ਵਾਲੇ ਪਰੌਂਠੇ, ਸੈਂਡਵਿਚ, ਗੋਲ ਗੱਪੇ, ਇਹ ਵੀ ਖਾਂਦੇ ਖਾਂਦੇ ਹੀ weight ਘਟਾਉਂਦੇ ਆ ਜੀ।
ਖਾਂਦੇ ਖਾਂਦੇ weight ਘਟਾ ਲਿਆ।
ਖਾਂਦੇ ਖਾਂਦੇ ਘਟਾ ਲਿਆ, ਹਾਂਜੀ।
ਹੁਣ ਇਹ ਦੱਸੋ ਪਹਿਲਾਂ ਸਭ ਤੋਂ ਬੜਾ ਵੱਡੀ ਗੱਲ ਵੀ ਜਾਦੂ ਕੀ ਕੀਤਾ ਇਹ ਜਿਹਾ?
ਬਸ ਨਿਊਟ੍ਰੀਸ਼ਨ ਲਿਆ ਜੀ ਆਪਾਂ, ਨਿਊਟ੍ਰੀਸ਼ਨ ਔਰ ਡਾਈਟ ਹੁੰਦੀ ਹੈ ਜੀ ਆਪਣੀ।
ਓਕੇ,
ਹਾਂਜੀ, ਆਪਣਾ forty percent nutrition, sixty percent home diet ਹੁੰਦੀ ਹੈ।
ਜਿਹੜਾ ਨਿਊਟ੍ਰੀਸ਼ਨ ਆਪਾਂ ਬੋਲ ਰਹੇ ਹਾਂ ਉਹ ਕਿਹੜੀ ਕਿਹੜੀ ਚੀਜ਼ਾਂ ਦਾ ਬਣਿਆ ਹੁੰਦਾ ਜੀ?
ਹਾਂਜੀ, ਉਹ ਫਰੂਟ ਔਰ ਵੈਜੀਟੇਬਲ ਤੋਂ ਜੀ।
ਫਰੂਟ ਵੈਜੀਟੇਬਲ, ਮਤਲਬ ਇੱਕ ਤਰ੍ਹਾਂ ਦਾ ਆਪਾਂ ਗੱਲ ਕਰੀਏ ਕਿ ਨੈਚੁਰਲ ਹੈ, ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਤੇ ਨਹੀਂ ਕੋਈ।
ਹਾਂਜੀ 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 ਨੈਚੁਰਲ, ਸਾਡਾ ਖੁਦ ਦਾ। ਨਹੀਂ ਨਹੀਂ, ਕੋਈ ਕੈਮੀਕਲ ਨਹੀਂ ਜੀ, ਸਾਡਾ ਖੁਦ ਦਾ ਕਸਟਮਾਈਜ਼ ਕਰਿਆ ਪ੍ਰੋਡਕਟ ਨੇ ਜੀ।
ਓਕੇ, ਤੇ ਜੇ ਕਿਸੇ ਨੇ ਵਧਿਆ ਹੋਇਆ ਵਜਨ ਜਾਂ ਵਧਿਆ ਹੋਇਆ ਮੋਟਾਪਾ ਘਟਾਉਣਾ ਹੈ, ਰਿਜ਼ਲਟ ਤੁਹਾਡੇ ਸਾਹਮਣੇ ਹੈ, ਖੁਦ ਇਸਤੇਮਾਲ ਕਰੋ ਫਿਰ ਵਿਸ਼ਵਾਸ ਕਰੋ ਜੀ।
ਹਾਂਜੀ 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 <laughs> ਗੱਲ ਗੱਲ ਹਾਂਜੀ ਹਾਂਜੀ ਥ੍ਰੀ ਹਾਂਜੀ ਹਾਂਜੀ three days money back warranty ਵੀ ਹੈ ਜੀ ਆਪਣੀ।
ਸਿੱਧੀ ਜਿਹੀ ਆਮ ਭਾਸ਼ਾ ਗੱਲ ਕਰੀਏ, ਫੋਟੋ ਸਾਹਮਣੇ ਖੜੇ ਕਰਤੇ, ਪਰਸਨ ਬਰਾਬਰ 'ਚ ਖੜੇ ਨੇਗੇ। ਅੱਛਾ, ਜੇ ਤਿੰਨ ਦਿਨਾਂ ਦੇ ਵਿੱਚ ਫਰਕ ਨਾ ਪਿਆ ਤਾਂ ਪੈਸੇ ਵਾਪਸ।
ਹਾਂਜੀ ਹਾਂਜੀ ਹਾਂਜੀ, ਪੈਸੇ ਵਾਪਸ ਜੀ, ਖੁੱਲੇ ਪ੍ਰੋਡਕਟ ਸਾਨੂੰ ਫੜਾ ਸਕਦੇ ਹੋ ਜੀ ਤੁਸੀਂ।
ਲਓ ਬਈ, ਆ ਵੀ ਤੁਹਾਡੀ ਸਰਦਰਦੀ ਖਤਮ ਹੋ ਗਈ।
ਹਾਂਜੀ
ਤਿੰਨ ਦਿਨਾਂ ਦੇ ਵਿੱਚ ਫਰਕ ਪੈਣਾ ਸ਼ੁਰੂ ਨਾ ਹੋਇਆ ਤਾਂ ਪੈਸੇ ਵਾਪਸ ਲੈ ਜਾਓ, ਹੋਰ ਕੀ ਭਾਲਦੇ ਹੋ?
ਹਾਂਜੀ
ਜੇ ਤਾਂ ਜੀ ਕਿਸੇ ਨੇ ਉਰੇ ਆਉਣਾ ਹੈਗਾ, ਆਪਣੇ ਨਾਮ ਕੀ ਇਹਦਾ ਇਹਦਾ ਆਪਣਾ,
ਹਾਂਜੀ। ਇਹ ਖੁਸ਼ੀ ਨਿਊਟ੍ਰੀਸ਼ਨ ਤੋਂ ਆਪਾਂ ਖੰਨੇ ਤੋਂ, ਮਤਲਬ ਕਿ ਆਪਾਂ ਮਲੇਰਕੋਟਲਾ ਰੋਡ ਆ ਜੀ ਆਪਣਾ ਇਹ।
ਮੈਂ ਬਾਹਰੋਂ ਲੋਕੇਸ਼ਨ ਦਿਖਾ ਦੂੰ, ਜਿਹੜਾ ਤਾਂ ਉਰੇ ਵਿਜ਼ਿਟ ਕਰ ਸਕਦੇ ਨੇ ਉਰੇ ਆ ਜਾਓ।
ਹਾਂਜੀ ਹਾਂ ਹਾਂਜੀ
ਬਾਕੀ ਮੈਂ ਤੁਹਾਨੂੰ ਇੱਕ ਆਫਰ ਹੋਰ ਦੇ ਦੇਣਾ, ਤੁਹਾਨੂੰ ਉਰੇ ਆਉਣ ਦੀ ਵੀ ਲੋੜ ਨਹੀਂ।
ਹਾਂਜੀ
ਹੁਣ ਅੱਜ ਕੱਲ੍ਹ ਟਾਈਮ ਚੱਲ ਪਿਆ ਸੋਸ਼ਲ ਮੀਡੀਆ ਦਾ, ਆਨਲਾਈਨ WhatsApp ਸਾਰਿਆਂ ਦੇ ਫੋਨ 'ਚ ਹੈਗਾ।
ਹਾਂਜੀ ਹਾਂਜੀ ਹਾਂਜੀ
ਕਰਨਾ ਕੀ, ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਤੁਸੀਂ ਮੈਸੇਜ ਕਰ ਦਿਓ ਇਹਨਾਂ ਨੂੰ, ਹਨਾ ਜੀ, ਆਪਾਂ ਨੂੰ ਆਪਾਂ ਆਨਲਾਈਨ ਉਹ ਕਰ ਦਾਂਗੇ, ਅਗਲੀ ਦੀ ਕੋਚਿੰਗ ਸ਼ੁਰੂ ਕਰ ਦੇ ਇੱਕ ਤਰ੍ਹਾਂ ਦੀ।
ਹਾਂਜੀ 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 ਕੈਸ਼ ਔਨ ਡਿਲੀਵਰੀ। ਹਾਂਜੀ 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 ਕੈਸ਼ ਔਨ ਡਿਲੀਵਰੀ ਕਰਵਾ ਦਿੰਦੇ ਹਾਂ ਜੀ ਆਪਾਂ।
ਠੀਕ ਹੈ, ਮਤਲਬ ਘਰੇ ਬਹਿ ਕੇ ਵੀ ਤੁਸੀਂ ਉਹ ਵਾਲਾ ਨਿਊਟ੍ਰੀਸ਼ਨ ਮੰਗਵਾ ਸਕਦੇ ਹੋ। ਵਜਨ ਹੁਣ ਕਿੰਨਾ ਮਰਜ਼ੀ ਘਟਾਉਣਾ ਇਹਨਾਂ ਦੇ ਹੱਥ ਦੇ ਵਿੱਚ, ਕਿਵੇਂ ਘਟਾਉਣਾ ਹੈ ਆਪਾਂ ਤੁਹਾਨੂੰ ਇਹਨਾਂ ਨੂੰ ਪ੍ਰੋਪਰ ਗਾਈਡ ਕਰਾਂਗੇ।
ਹਾਂਜੀ ਹਾਂਜੀ ਹਾਂਜੀ
ਤੇ ਇਹ ਚੀਜ਼ ਤੇ ਨਹੀਂ ਹੋਊਗੀ ਜੀ, ਮੰਨ ਕੇ ਚੱਲੋ ਅੱਜ ਆਪਣੇ ਕੋਲ ਕੋਈ ਕਲਾਇੰਟ ਹੈਗਾ ਦੂਰ ਬੈਠਾ ਹੈ, ਉਹਨਾਂ ਆਪਣੇ ਪ੍ਰੋਡਕਟ ਨਿਊਟ੍ਰੀਸ਼ਨ ਮੰਗਵਾ ਲਿਆ, ਆਪਾਂ ਤਾਂ ਚਲੋ ਸਰਕਲ ਸਟਾਰਟ ਕਰਤਾ, ਆਪਾਂ ਦੇਖਿਆ ਕਿ ਚੱਲ ਡੇਢ ਕੁ ਮਹੀਨਾ ਖਵਾ ਇਹਨੂੰ, ਪਰ ਰਾਂਦ ਕਾਟੇ ਦਾ ਕੜਾ ਉਹ।
ਹਾਂਜੀ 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 ਹਾਂਜੀ। ਨਹੀਂ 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 ਜੀ, ਆਪਾਂ ਰੋਜ਼ ਦੀ ਰੋਜ਼ ਡੇਲੀ weight ਮੰਗਵਾਉਂਦੇ ਹਾਂ ਜੀ, ਅਤੇ ਆਪਾਂ ਡੇਲੀ ਗਾਈਡ ਕਰਦੇ ਹਾਂ, ਜਦੋਂ ਮਰਜ਼ੀ ਕਾਲ ਕਰ ਲਓ ਜੀ ਆਪਾਂ ਨੂੰ।
ਅੱਛਾ, ਡੇਲੀ, ਠੀਕ ਹੈ,
ਤੁਸੀਂ ਜਦੋਂ ਮਰਜ਼ੀ ਕਾਲ ਕਰ ਸਕਦੇ, ਮੈਸੇਜ ਕਰਦੇ, ਇੱਦਾਂ ਨਹੀਂ ਹੈਗਾ ਵੀ ਆਪਾਂ ਇੱਕ ਵਾਰੀ ਪੈਸੇ ਲੈ ਲਏ ਜੀ, ਮੁੜ ਕੇ ਆਪਾਂ ਕਸਟਮਰ ਨੂੰ ਪੁੱਛਣਾ ਨਹੀਂ ਹੈਗਾ ਜੀ।
ਵੀ ਮਤਲਬ ਜਦੋਂ ਤੱਕ ਬੰਦੇ ਦਾ ਆਈਡਲ weight ਹੁੰਦਾ ਨਹੀਂ, ਆਪਾਂ ਅਗਲੇ ਦੀ ਬਾਂਹ ਨਹੀਂ ਛੱਡਦੇ।
ਹਾਂਜੀ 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 ਅਸੀਂ ਬਾਂਹ ਨਹੀਂ ਛੱਡਦੇ।
ਆਮ ਭਾਸ਼ਾ 'ਚ ਗੱਲ ਕਰੀਏ।
ਹਾਂਜੀ ਹਾਂਜੀ ਹਾਂਜੀ
ਵਜਨ ਵਾਲਾ ਤੁਹਾਨੂੰ ਦੇਖ ਲਿਆ, ਹੁਣ ਮੈਂ ਤੁਹਾਨੂੰ ਕੱਦ ਚੈੱਕ ਕਰਾਉਣਾ ਮੁੰਡੇ ਦਾ। ਪਹਿਲਾਂ ਤੋਂ ਪਹਿਲਾਂ ਤਾਂ ਉਮਰ ਕਿੰਨੀ ਤੇਰੀ?
ਮੇਰੀ ਸੋਲਾਂ ਸਾਲ।
ਕੀ ਹੋ ਗਿਆ ਸੀ ਪਹਿਲਾਂ? ਕੱਦ ਘਟ ਗਿਆ ਸੀ, ਖੜ ਗਿਆ ਸੀਗਾ।
ਕੱਦ ਖੜ੍ਹ ਗਿਆ ਸੀ।
ਚੱਲ ਕੋਈ ਗੱਲ ਨਹੀਂ, ਅੱਜ ਕੱਦ ਦੇਖੋ ਮੁੰਡੇ ਦਾ ਬਰਾਬਰ ਹੀ ਆਲਮੋਸਟ ਹੀ ਹੈ। ਤੁਸੀਂ ਉਹਨਾਂ ਨੂੰ ਆ ਜਾਓ ਜੀ। ਹੁਣ ਕੀ ਲੱਗਦਾ ਜੀ ਤੁਹਾਡਾ ਬੇਟਾ ਜੀ?
ਹਾਂਜੀ। ਇਹ ਮੇਰੇ ਬੇਟਾ ਜੀ। ਹਾਂਜੀ।
ਕੱਦ ਖੜ ਗਿਆ ਸੀਗਾ, ਤੁਹਾਨੂੰ ਪਤਾ ਵੀ ਕੋਈ ਨਾ ਕੋਈ ਚਲੋ ਜੈਨੇਟਿਕ ਲਾ ਲਓ, ਸਰੀਰ ਦੇ ਵਿੱਚ ਕੋਈ ਮਲਟੀਵਿਟਾਮਿਨ ਦੀ ਘਾਟ ਕੁਛ ਵੀ ਲਾ ਲਓ, ਇਹਨੂੰ ਕੀ ਖਵਾਇਆ ਜੀ ਇਹ ਜਿਹਾ?
ਇਹਨੂੰ ਆਪਾਂ ਕਿਡਸ ਗਰੋ ਦਿੱਤਾ ਜੀ।
ਕਿਡਜ਼ ਗਰੋ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇਹਦੀ ਹਾਈਟ ਨਹੀਂ ਇੰਕਰੀਜ਼ ਹੁੰਦੀ ਸੀ ਤਾਂ ਆਪਾਂ ਇਹ ਦਿੱਤਾ ਸੀ, ਕਿਉਂਕਿ ਮੈਂ ਵੀ weight ਘਟਾ ਰਹੀ ਸੀ ਜੀ।
ਅੱਛਾ, ਆਹ ਵਾਲਾ ਇਹਨੂੰ ਖਵਾਇਆ ਜੀ ਹੈ? ਹਾਂਜੀ,
ਫਿਰ ਨਾਲੇ ਮੈਂ ਦੋ ਮੇਰਾ ਜਦੋਂ weight ਘਟਣਾ ਹੋਇਆ, ਨਾਲੇ ਆਪਾਂ ਇਹਨਾਂ ਨੂੰ ਨਿਊਟ੍ਰੀਸ਼ਨ ਸ਼ੁਰੂ ਕਰਵਾਤਾ ਜੀ।
ਓਕੇ ਬਾਈ, ਆਹ ਦਿੱਤਾ ਇਹਨਾਂ ਨੂੰ ਕਿਡਜ਼ ਗਰੋ, ਜਿਹਦੇ ਨਾਲ ਇਹਦਾ ਕੱਦ।
ਹਾਂਜੀ।
ਅੱਛਾ, ਇਹਦਾ ਕੋਈ ਸਾਈਡ ਇਫੈਕਟ ਤੇ ਨਹੀਂ ਗਾ ਜੀ?
ਨਹੀਂ, ਇਹਦਾ ਕੋਈ ਸਾਈਡ ਇਫੈਕਟ ਨਹੀਂ ਜੀ, ਫਰੂਟ ਔਰ ਵੈਜੀਟੇਬਲ ਤੋਂ ਬਣਿਆ ਹੋਇਆ, ਆਪਣੇ ਖੁਦ ਦੇ ਕਸਟਮਾਈਜ਼ ਕਰਾਇਆ ਹੋਇਆ ਜੀ।
ਕਈ ਵਾਰ ਉਹ ਜਿਹੜੇ ਵੀਡੀਓ ਦੇਖ ਰਹੇ ਨੇ ਉਹ ਕਹਿ ਦੇਣਗੇ ਬਈ ਯਾਰ ਤੁਸੀਂ ਆਪਦੇ ਬੱਚਿਆਂ ਨੂੰ ਖਵਾ ਕੇ ਦਿਖਾਓ, ਤੁਸੀਂ ਕਿਉਂ ਸਾਡੇ ਜਵਾਕਾਂ ਦੀ ਸਿਹਤ ਖਰਾਬ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਜੀ, ਆਪਾਂ ਤੁਹਾਨੂੰ ਤੁਹਾਡੇ ਸਾਹਮਣੇ।
ਅੱਛਾ, ਲਾਈਵ ਡੈਮੋ ਆਪਾਂ ਦਿਖਾਵਾਂਗੇ ਜੀ। ਹੈਂ, ਲਓ ਜੀ, ਗਲਾ ਤੇ ਦੁੱਧ ਦੇ ਵਿੱਚ ਲੈਣਾ ਹੁੰਦਾ ਜੀ ਹੈਂ।
ਹਾਂਜੀ, ਆਹ ਫੜੋ ਪੁੱਤ। ਹਾਂਜੀ, ਇਹ ਦੁੱਧ ਦੇ ਵਿੱਚ ਲੈਣਾ ਜੀ ਆਪਾਂ।
ਓਕੇ, ਆ ਜਾ ਬੱਚੇ, ਤੂੰ ਵੀ ਆ ਜਾ ਇੱਧਰ। ਹੁਣ ਆਹ ਬੱਚੇ ਨੂੰ ਤੁਸੀਂ ਦੇ ਰਹੇ ਹੋ ਕਿ ਨਹੀਂ ਦੇ ਰਹੇ ਜੀ?
ਹਾਂਜੀ ਹਾਂਜੀ, ਇਹ ਮੇਰੀ ਬੇਟੀ ਹੈ ਜੀ ਤੇ ਮੈਂ ਆਪਣੀ ਬੇਟੀ ਨੂੰ ਵੀ ਦਿੰਦੀ ਹਾਂ ਜੀ, ਕਿਉਂਕਿ ਇਹਦਾ ਕੋਰਸ ਬੇਟੇ ਦਾ ਪੂਰਾ ਹੋ ਗਿਆ, ਹੁਣ ਮੇਰੀ ਬੇਟੀ ਲੈ ਰਹੀ ਹੈ ਜੀ।
ਹਾਂਜੀ। ਓਕੇ, ਬੱਚੇ ਤੇਰੀ ਉਮਰ ਕਿੰਨੀ ਹੈ?
ਹਾਂਜੀ, ਲਓ।
ਚੌਦਾਂ ਸਾਲ। ਇਹਨੂੰ ਅੱਛਾ ਜੀ, ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਦੇ ਬੱਚੇ ਲੈ ਸਕਦੇ ਨੇ?
ਇਹ ਆਪਣੇ ਜੀ ਢਾਈ ਸਾਲ ਦੇ ਬੱਚੇ ਤੋਂ ਆਪਾਂ ਚੌਦਾਂ ਸਾਲ ਤੱਕ ਬੱਚੇ ਨੂੰ ਦੇ ਸਕਦੇ ਹਾਂ ਜੀ।
ਚੌਦਾਂ ਪੰਦਰਾਂ ਸਾਲ ਤੱਕ ਦੇ ਸਕਦੇ ਆ।
ਚੌਦਾਂ ਸਾਲ ਪੰਦਰਾਂ ਸਾਲ ਤੱਕ ਬੱਚੇ ਨੂੰ ਦੇ ਸਕਦੇ ਹਾਂ। ਹਾਂਜੀ
ਬੱਚੇ ਪੀ ਕੇ ਦਿਖਾਈ ਇੱਕ ਵਾਰੀ। ਇਹ ਚੀਜ਼ਾਂ ਪਤਾ ਕਿਉਂ ਕਰ ਰਹੇ? ਕਈਆਂ ਦੇ ਮਨ ਦੇ ਵਿੱਚ ਇਹ ਡਾਊਟ ਹੁੰਦਾ ਯਾਰ ਵੀ ਸਾਡੇ ਬੱਚੇ ਦੀ ਕੱਲ੍ਹ ਨੂੰ ਸਿਹਤ ਸੂਤ ਨਾ ਖਰਾਬ ਹੋ ਜੇ, ਆਹ ਗੁੜੀਆ ਨੇ ਸਾਰਾ ਪੀ ਲਿਆ।
ਹਾਂਜੀ
ਇਹਦੇ ਫਾਇਦੇ ਕੀ ਹੁੰਦੇ ਨੇ? ਇੱਕ ਤਾਂ ਕੱਦ ਕੁੱਦ ਕਿਸੇ ਦਾ ਘੱਟ ਰਿਹਾ ਹੋਵੇ ਉਹ ਵੀ ਵਧਾ ਦੂਗਾ ਜੀ।
ਹਾਂਜੀ ਹਾਂਜੀ। ਇੱਕ weight ਵੱਧਦਾ ਜੀ ਇਹਦੇ ਨਾਲ ਬੱਚੇ ਦਾ, ਇੱਕ ਹਾਈਟ ਵੀ ਇੰਕਰੀਜ਼ ਹੁੰਦੀ।
ਹਾਂ
ਜਿਵੇਂ ਕਾਫੀ ਕਸਟਮਰ ਕਹਿ ਦਿੰਦੇ ਨੇ ਵੀ ਮੈਮ ਵੀ ਸਾਡੇ ਬੱਚਾ ਖਾ ਪੀ ਨਹੀਂ ਆ ਰਿਹਾ ਕੁਛ, ਤਾਂ ਜਦੋਂ ਉਹ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਜੀ, ਮਤਲਬ ਕਿ ਵੈਸੇ ਤਾਂ ਤਿੰਨ ਦਿਨਾਂ ਚਾਰ ਦਿਨਾਂ ਦੇ ਵਿੱਚ ਬੱਚਾ ਖਾਣ ਪੀਣ ਲੱਗ ਜਾਂਦਾ।
ਹਾਂਜੀ। ਓਕੇ,
ਬੱਚੇ ਜੇ ਨਿਊਟ੍ਰੀਸ਼ਨ ਮਿਲਦਾ ਜੀ, ਆਪਾਂ ਨਿਊਟ੍ਰੀਸ਼ਨ ਦਿੰਦੇ ਹਾਂ ਮਿਲਕ 'ਚ ਪਾ ਕੇ, ਬੱਚੇ ਕਾਫੀ ਨਹੀਂ ਕੁਛ ਖਾਂਦੇ ਤਾਂ ਖਾਣ ਪੀਣ, ਇਹਦੇ ਖਾਣ ਪੀਣ ਦੀ ਭੁੱਖ ਲੱਗਣ ਲੱਗ ਜਾਂਦੀ ਬੱਚੇ ਨੂੰ।
ਠੀਕ ਹੈ।
ਖੁਦ ਹੀ ਬੱਚਾ ਕਹਿਣ ਲੱਗ ਜਾਂਦਾ, ਮਤਲਬ ਕਿ ਭੁੱਖ ਦੀ ਕਰੇਵਿੰਗ ਵੱਧ ਜਾਂਦੀ ਹੈ ਜਿਹਦੇ ਨਾਲ।
ਓਕੇ, ਜੇ ਕਿਸੇ ਬੱਚੇ ਦਾ ਪਰਿਵਾਰ 'ਚ ਹੈਗਾ ਵਾਧਾ ਬੋਲਦਾ ਨਹੀਂ, ਜਾਂ ਆਪਾਂ ਜੇ ਗੱਲ ਕਰੀਏ ਕਿ ਕੱਦ ਨਹੀਂ ਵੱਧਦਾ, ਤਾਂ ਵਿਟਾਮਿਨਸ ਨੇਗੇ, ਨੈਚੁਰਲ ਨੇ, ਕੋਈ ਚੱਕਰ ਨਹੀਂ ਹੈਗਾ ਇਹਦਾ ਪਤਾ ਵਾਲਾ।
ਹਾਂਜੀ ਹਾਂਜੀ ਹਾਂਜੀ
ਇਹ ਵੀ ਤੁਸੀਂ ਕੁਰੀਅਰ ਕਰਵਾ ਸਕਦੇ ਹੋ, ਘਰੇ ਤੁਹਾਡੇ ਪਹੁੰਚ ਜਾਊਗਾ ਸੇਮ ਨੰਬਰ 'ਤੇ ਕੰਟੈਕਟ ਕਰਕੇ।
ਹਾਂਜੀ
ਇੱਕ ਤੁਹਾਡੇ ਕੋਲ ਪ੍ਰੋਡਕਟ ਆਈ, ਕਹਿੰਦੇ ਭਾਵੇਂ ਮੁੰਡੇ ਹੋਣ ਭਾਵੇਂ ਕੁੜੀਆਂ ਹੋਣ, ਸਕਿਨ ਦੀ ਕੋਈ ਪ੍ਰੋਬਲਮ ਹੋਵੇ ਵੀ ਪੰਦਰਾਂ ਦਿਨਾਂ ਦੇ ਵਿੱਚ ਚਿਹਰੇ ਦੀ ਜਿਹੜੀ ਮਰਜ਼ੀ ਸਮੱਸਿਆ, ਸਕਿਨ ਦੀ ਸਮੱਸਿਆ, ਚਿਹਰਾ ਛੱਡੋ, ਚਾਮੜੀ ਦੀ ਕੋਈ ਵੀ ਜਿਵੇਂ ਦਾਗ ਦੂਗ, ਪਿੰਪਲਸ, ਛਾਈਆਂ, ਝੁਰੜੀਆਂ ਸਭ ਚੱਕ ਦੂ।
ਹਾਂਜੀ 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 ਹਾਂਜੀ। ਇਹ ਆਪਣਾ ਸਕਿਨ। ਹਾਂਜੀ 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 ਹਾਂਜੀ। ਮੇਰਾ ਖੁਦ ਵੀ ਜਦੋਂ ਮੇਰਾ ਬੇਟਾ ਜੀ ਸਾਢੇ ਤਿੰਨ ਮੈਂ ਮਤਲਬ ਘਟਾਉਣ ਸ਼ੁਰੂ ਕਰਿਆ ਤੀ, ਮੇਰਾ ਪੂਰਾ ਫੇਸ ਬਲੈਕਨੈਸ ਸੀਗਾ, ਆਹ ਚੀਜ਼ ਪੂਰੀ ਬਲੈਕ ਸੀਗੀ, ਦੇ ਉਹਦੇ ਨਾਲ ਹੀ ਮੈਂ ਸ਼ੁਰੂ ਕਰ ਲਿਆ ਸੀ ਜੀ ਨਿਊਟ੍ਰੀਸ਼ਨ ਦੇ ਨਾਲ।
ਠੀਕ ਹੈ। ਅੱਜ ਤਾਂ ਤੁਹਾਨੂੰ ਕੋਈ ਵੀ ਨਹੀਂ ਕਹਿ ਸਕਦਾ ਵੀ ਚਿਹਰੇ ਤੇ ਕੋਈ ਸਮੱਸਿਆ ਸੀ, ਆ ਤੁਹਾਡੇ ਸਾਹਮਣੇ ਨੇ ਕਿਉਂਕਿ ਉਹ ਚੀਜ਼ਾਂ ਨੇ।
ਹਾਂਜੀ ਹਾਂਜੀ।
ਅੱਛਾ, ਇਹ ਵੀ ਆਪਣਾ ਕੋਈ ਕੈਮੀਕਲ ਤੇ ਨਹੀਂ ਗਏ?
ਨਹੀਂ ਨਹੀਂ, ਕੋਈ ਕੈਮੀਕਲ ਨਹੀਂ ਹੈਗਾ ਜੀ ਇਹ 'ਚ।
ਓਕੇ, ਇਹ ਤੁਸੀਂ ਯੂਜ਼ ਕਰ ਰਹੇ ਹੋਗੇ?
ਤੁਸੀਂ ਇਹ ਦੇਖ ਸਕਦੇ ਹੋ, ਇਹ 'ਚ ਤੀਹ ਪਾਊਚ ਹੁੰਦੇ ਨੇ ਜੀ। ਹਾਂਜੀ, ਇਹ ਮੈਂ ਯੂਜ਼ ਕਰ ਰਹੀ ਹਾਂ ਜੀ।
ਓਕੇ, ਅੱਛਾ, ਆਹ ਵਾਲੇ ਪਾਊਚ ਨਹੀਂ ਹੈ।
ਹਾਂਜੀ ਹਾਂਜੀ
ਲੈ ਬਈ, ਆਹ ਵਾਲੇ ਪਾਊਚ ਨੇ। ਇਹਨੂੰ ਲੈਣ ਦਾ ਤਰੀਕਾ ਕੀ ਹੈ ਇਹਨਾਂ ਨੂੰ?
ਹਾਂਜੀ, ਇਹ ਆਪਾਂ ਸਿਰਫ ਜੀ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਲੈਣਾ ਹੁੰਦਾ ਵਾ।
ਓਕੇ, ਲਓ ਬਾਈ, ਕੈਂਚੀ ਮੇ ਲੱਭੀ ਨਹੀਂ ਆਪਾਂ ਨੂੰ, ਚਾਕੂ ਨਾਲੇ ਕੱਟਾਂਗੇ, ਪਰ ਕੱਟਾਂਗੇ ਜ਼ਰੂਰ। ਫੜੋ ਜੀ ਇੱਕ ਵਾਰੀ ਉੱਪਰੋਂ।
ਹਾਂਜੀ
ਲਓ ਬਈ, ਪਾਣੀ 'ਚ ਘੋਲਣਾ ਜੀ ਇਸ ਤਰੀਕੇ ਨਾਲ ਹੈ, ਤੇ ਉਸ ਤੋਂ ਬਾਅਦ ਪੀ ਲੈਣਾ ਬਸ।
ਹਾਂਜੀ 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 ਹਾਂਜੀ
ਲਓ ਬਾਈ, ਤੇ ਤੁਹਾਨੂੰ ਪੀ ਕੇ ਦਿਖਾਓ ਜੀ।
ਹਾਂਜੀ।
ਤੁਸੀਂ ਕਹਿ ਰਹੇ ਹੋ ਵੀ ਅਸੀਂ ਯੂਜ਼ ਕਰ ਰਹੇ ਹਾਂ, ਲੈ ਰਹੇ ਹਾਂ, ਪੀ ਕੇ ਦਿਖਾਓ। ਲਓ ਬਾਈ, ਆਹ ਤੁਹਾਡੇ ਸਾਹਮਣੇ ਪਿਆਉਣ ਦਾ ਰੀਜ਼ਨ ਇਹੀ ਹੈ।
ਉਹਦੇ ਦਾ ਟੇਸਟ ਵੀ ਸਰ ਇੱਦਾਂ ਦਾ ਵਾ ਜਿਵੇਂ ਆਪਾਂ ਕੋਈ ਜੂਸ ਪੀਂਦੇ ਹੁੰਦੇ ਆ ਜੀ।
ਠੀਕ ਹੈ ਜੀ, ਉਹਦੇ ਲਿਖਿਆ ਵੀ ਹੋਇਆਗਾ ਔਰੇਂਜ ਦਾ ਪੈਸਾ ਤੇ ਔਰੇਂਜ ਫਲੇਵਰ ਹੋਊਗਾ ਇਹਦਾ ਮੇਰੇ ਹਿਸਾਬ ਦੇ ਨਾਲ।
ਹਾਂਜੀ ਹਾਂਜੀ ਹਾਂਜੀ
ਲਓ ਬਾਈ, ਤਿੰਨ ਚੀਜ਼ਾਂ ਨੇਗੀਆਂ, ਕੱਦ ਤੁਹਾਨੂੰ weight ਵਾਲੀ ਵੀ ਦੱਸਤੀ, ਕੱਦ ਤੁਹਾਡੇ ਸਾਹਮਣੇ ਆ, ਪ੍ਰੂਫ ਹੈ। ਆਹ ਬੱਚਾ ਵੀ ਦੇਖ ਲਓ ਹੁਣ ਲੈ ਰਿਹਾ ਹੈਗਾ, ਠੀਕ ਹੈ। ਤੇ ਸਕਿਨ ਦੀ ਚੈੱਕ ਕਰੋਗੇ, ਸਕਿਨ ਤੇ ਵਜਨ ਤੁਹਾਡੇ ਸਾਹਮਣੇ ਦੋਨੋਂ ਰਿਜ਼ਲਟ ਨੇ। ਆਹ ਤਿੰਨਾਂ ਦੇ ਵਿੱਚੋਂ ਕਿਸੇ ਵੀ ਆਪਣੇ ਵੀਰ ਭਾਈ ਨੂੰ ਕੋਈ ਵੀ ਦਿੱਕਤ ਹੈ, ਆਹ ਸੇਮ ਨੰਬਰ ਤੇ ਕੰਟੈਕਟ ਕਰ ਲਓ ਜਿਹੜਾ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਿਹਾ। ਬਾਕੀ ਜੇ ਤੁਸੀਂ ਉਰੇ ਆਉਣਾ ਚਾਹੁੰਦੇ ਹੋ ਤਾਂ ਮੋਸਟ welcome. ਬਾਕੀ ਸਕਰੀਨ ਤੇ ਐਡਰੈਸ ਵੀ ਚੱਲ ਰਿਹਾ। ਬਾਕੀ ਜਿਹੜੇ ਦੂਰ ਬੈਠੇ ਹੁੰਦੇ ਨੇਗੇ, ਜਮੀ ਪਰਵਾਹ ਨਾ ਮੰਨਿਓ ਬਾਈ, ਘਰੇ ਕੁਰੀਅਰ ਕਰਾਉਣਾ ਘਰੇ courier, cash on delivery the option ਵੀ ਹੈਗੀ ਹੈਗੀ। ਬਾਕੀ ਇੰਡੀਆ ਦੇ ਵਿੱਚ ਕੁਰੀਅਰ ਦੇ ਚਾਰਜਸ ਤਾਂ ਫ੍ਰੀ ਨੇ ਜੀ ਆਪਣੇ।
ਹਾਂਜੀ ਹਾਂਜੀ, ਫ੍ਰੀ ਨੇ ਜੀ।
ਬਾਕੀ ਦਿੱਤੇ ਨੰਬਰ ਤੇ ਕਰ ਲਓ ਜੀ ਕੰਟੈਕਟ, ਜਿੰਨਾ ਕਿਸੇ ਨੂੰ ਵੀ ਆਪਣੇ ਵੀਰ ਭਾਈ ਨੂੰ ਇਹਨਾਂ ਦੇ ਵਿੱਚੋਂ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਹੈ।